ਸਮਝੋ ਪਿਆਰਿਓ, ਵੇਖਿਓ, ਗੁਰੂ ਗੋਬਿੰਦ singh ਸੱਚੇ ਪਾਤਸ਼ਾਹ machiwara ਦੇ ਜੰਗਲ ਵਿੱਚ ਪਏ ਐ। machiwara ਦੇ ਜੰਗਲ ਵਿੱਚ ਕਲਗੀਆਂ ਵਾਲੇ ਪਏ ਐ। ਸੁਣਿਓ, ਟਿੰਡ ਦਾ ਸਰਾਣਾ ਲਾਇਆ ਹੋਇਆ, ਕੰਡਿਆਂ ਦੀ ਸੇਜ ਹੈ। ਆਪਾਂ ਵੇਖ ਕੇ ਹੈਰਾਨ ਜੇ ਹੁੰਨੇ ਆ। ਹੈਰਾਨੀ ਦੀ ਗੱਲ ਤੇ ਹੈ ਹੀ ਹੈ ਵੀ ਇਹ ਕਿਵੇਂ ਹੋ ਸਕਦਾ ਹੈ ਵੀ ਇੰਨੇ ਕੰਡੇ ਵੱਜੇ ਪਏ ਐ, ਬੱਚੇ ਸ਼ਹੀਦ ਹੋ ਗਏ, ਘਰ-ਬਾਰ ਛੱਡ ਕੇ ਆਏ ਐ, ਪਰ ਦੁੱਖ ਇਹਨਾਂ ਨੂੰ ਲੱਗ ਹੀ ਨਹੀਂ ਰਿਹਾ। ਫੀਲ ਕਿਉਂ ਨਹੀਂ ਕਰਦੇ ਦੁੱਖ ਨੂੰ? ਵੀ ਤਕਲੀਫ ਤੇ ਇੰਨੀ ਆਈ ਪਈ ਹੈ, ਫੀਲ ਹੀ ਨਹੀਂ ਕਰਦੇ। ਕਿਉਂ ਭਲਾ? ਕਿਉਂਕਿ ਪ੍ਰਭ ਸਿਉ ਲਾਗ ਰਹਿਓ ਮੇਰਾ। ਹੁਣ ਹੈਰਾਨ ਜੇ ਹੁੰਨੇ ਆ ਆਪਾਂ ਹੈਰਾਨ ਜੇ ਹੁੰਨੇ ਆ ਵੇਖ ਵੇਖ ਕੇ ਵੀ ਮੇਰਿਆ ਰੱਬਾ, ਜਿਹਦੇ ਚਿੱਤ ਵਿੱਚ ਵਸ ਜਾਂਦਾ ਹੈ, ਦੁੱਖ ਤੇ ਨੇੜੇ ਆਉਣ ਹੀ ਨਹੀਂ ਦਿੰਦਾ ਤੂੰ ਫਿਰ। ਹੈਰਾਨ।
ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ। ਸਤਿਗੁਰ ਹੋਏ ਦਿਆਲ ਤਾਂ ਹਰ ਰੰਗ ਮਾਣੀਐ।
ਸਤਿਗੁਰੂ ਦਾ ਗਿਆਨ ਮਿਲ ਜਾਏ ਫਿਰ ਦੁੱਖ ਨੂੰ ਬੰਦਾ ਜਾਣਦਾ ਨਹੀਂ, ਪਰਵਾਹ ਨਹੀਂ ਕਰਦਾ। ਇਹ ਨਹੀਂ ਵੀ ਦੁੱਖ ਆਉਂਦਾ ਨਹੀਂ, ਜਾਣਦਾ ਕੁਛ ਨਹੀਂ ਦੁੱਖ ਨੂੰ, ਪਰਵਾਹ ਹੀ ਨਹੀਂ ਕਰਦਾ ਦੁੱਖਾਂ ਦੀ। ਫਿਰ ਹੁਣ ਵੇਖਿਓ, ਆਪਾਂ ਜੇ ਨੇੜੇ ਜਾਈਏ ਗੁਰੂ ਗੋਬਿੰਦ singh ਦੇ, ਐ ਖੜ ਜਾਈਏ ਕੋਲੇ, ਐ ਖੜ ਜਾਈਏ ਤੇ ਆਪਾਂ ਵੇਖਾਂਗੇ ਵੀ ਯਾਰ ਚਿਹਰਾ ਤੇ ਐ ਦਗ ਦਗ ਕਰਦਾ, ਖਿੜਿਆ ਖਿੜਿਆ ਚਿਹਰਾ। ਇੰਨੇ ਦੁੱਖ ਦੇ ਵਿੱਚ ਭਲਾ ਦੁੱਖ ਫੀਲ ਕਿਉਂ ਨਹੀਂ ਕਰਦੇ? ਹੈਰਾਨ ਨਹੀਂ ਹੋਵਾਂਗੇ ਵੀ ਇਹ ਪਰਮਾਤਮਾ ਦਾ ਹੀ ਕੌਤਕ ਹੈ ਵੀ ਐਡਾ ਦੁੱਖ ਹੋ ਜੇ ਕਿੱਡਾ ਜਿਗਰਾ ਹੈ, ਨੇੜੇ ਦੁੱਖ ਪਹੁੰਚਦਾ ਹੀ ਨਹੀਂ, ਕਿੱਡਾ ਜਿਗਰਾ ਹੈ ਗੁਰੂ ਗੋਬਿੰਦ singh ਦਾ। ਆਪਾਂ ਨੂੰ ਇਦਾਂ ਲੱਗੂ ਹੀ ਵੀ ਗੁਰੂ ਗੋਬਿੰਦ singh ਦਾ ਕਿੱਡਾ ਜਿਗਰਾ ਹੈ, ਇੰਨੀ ਤਕਲੀਫ ਵਿੱਚ ਵੀ ਐ ਕਾਇਮ ਨੇ ਪੂਰੇ। ਇੱਥੇ ਫਿਰ ਰੱਬ ਦਾ ਇਹ ਕੌਤਕ ਵੇਖ ਕੇ ਹੈਰਾਨੀ ਹੁੰਦੀ ਹੈ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਇਹ ਅਚਰਜ ਵਡਿਆਈ ਹੈ ਰੱਬ ਦੀ। ਗੁਰਮੁਖੋ, ਰੱਬ ਜੀ ਦਾ, ਪਰਮਾਤਮਾ ਦਾ ਇਹ ਖੇਡ ਵੇਖ ਕੇ, ਰੱਬ ਦੀ ਵਡਿਆਈ ਵੇਖ ਕੇ ਬੜੀ ਹੋਈ ਹੈਰਾਨੀ ਹੁੰਦੀ ਹੈ। ਮਨ ਹੈ ਜਿਹੜਾ ਖਿੜ ਜਾਂਦਾ ਹੈ, ਹੈਰਾਨ ਹੁੰਦਾ ਹੈ ਵੀ ਆਹ ਕਿਵੇਂ ਹੋ ਸਕਦਾ ਹੈ, ਇੰਨੇ ਦੁੱਖ ਦੇ ਵਿੱਚ ਦੁੱਖ ਨੇੜੇ ਕਿਉਂ ਨਹੀਂ ਆ ਰਿਹਾ, ਇੰਨੀ ਤਕਲੀਫ ਦੇ ਵਿੱਚ ਵੀ ਦੁੱਖ ਅੰਦਰ ਤੱਕ ਕਿਉਂ ਨਹੀਂ ਪਹੁੰਚਦਾ, ਸਰੀਰ ਤੱਕ ਦੁੱਖ ਆ ਗਿਆ, ਅੰਦਰ ਤੱਕ ਆਉਂਦਾ ਹੀ ਨਹੀਂ। ਹੈਰਾਨੀ ਹੁੰਦੀ ਹੈ। ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਹੈਰਾਨ ਹੋਈਦਾ ਵੇਖ ਵੇਖ ਕੇ ਵੀ ਆਹ ਕਿਵੇਂ ਹੋ ਗਿਆ।
ਤੇ ਮਨਾ ਤੂੰ ਵੀ ਉਹਨੂੰ ਸਿਮਰ ਲੈ, ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਤੂੰ ਵੀ ਉਹਨੂੰ ਸਿਮਰ ਲੈ, ਤੂੰ ਵੀ ਆਨੰਦ 'ਚ ਰਹਿ ਲੈ।
ਪੈਜ ਰਖਾਈ।
ਪਰ ਇਹ ਕੌਤਕ ਵਰਤਾਇਆ ਕਿਹਨੇ ਹੈ? ਪਰਮਾਤਮਾ ਨੇ। ਤੇ ਉਹਦੇ ਤੇ ਵਰਤਦਾ ਜਿਹਦਾ ਚਿੱਤ ਰੱਬ ਨਾਲ ਜੁੜ ਜਾਂਦਾ ਹੈ। ਪਰਮਾਤਮਾ ਵਿੱਚ ਜਿਹੜੇ ਬੰਦੇ ਦਾ ਚਿੱਤ ਜੁੜਿਆ ਹੋਇਆ ਹੈ, ਉਹਨੂੰ ਔਖ ਵਿੱਚ ਔਖ ਫੀਲ ਨਹੀਂ ਹੁੰਦੀ। ਫਿਰ ਪਹਿਲੀਆਂ ਪੰਕਤੀਆਂ ਪੜ੍ਹੀਆਂ ਨੇ ਨਾ, ਵੇਖਿਓ, ਮੇਰਿਆ ਰੱਬਾ ਆਪਣੇ ਸੇਵਕ ਨੂੰ ਔਖੀ ਘੜੀ ਤੂੰ ਵੇਖਣ ਨਹੀਂ ਦਿੰਦਾ। ਦੇਈ ਦੇਈ ਨਹੀਂ, ਐਦਾਂ ਨਹੀਂ ਕਹਿ ਰਹੇ ਆਪਾਂ ਵੀ ਮੇਰਿਆ ਰੱਬਾ ਔਖੀ ਘੜੀ ਨਾ ਵੇਖਣ ਦੇਈ, ਦੇਈ ਨਹੀਂ। ਮੇਰਿਆ ਰੱਬਾ, ਮੇਰੇ ਮਾਲਕ ਜੀ, ਜਿਹੜਾ ਤੁਹਾਡਾ ਬਣ ਜਾਂਦਾ ਤੁਸੀਂ ਉਹਨੂੰ ਔਖੀ ਘੜੀ ਵੇਖਣ ਹੀ ਨਹੀਂ ਦਿੰਦੇ। ਜਿਵੇਂ ਕਲਗੀਆਂ ਵਾਲੇ ਜੰਗਲ 'ਚ ਪਏ ਐ, ਪਰ ਔਖ ਤੇ ਵੇਖੀ ਹੋਈ ਨਹੀਂ, ਖੁਸ਼ ਚੜ੍ਹਦੀ ਕਲਾ 'ਚ। ਔਖ ਅੰਦਰ ਤੱਕ ਕਿਉਂ ਨਹੀਂ ਜਾ ਰਹੀ? ਕਿਉਂਕਿ ਮਾਲਕ ਨਾਲ ਚਿੱਤ ਜੁੜਿਆ ਹੋਇਆ ਹੈ। ਔਖ ਸੌਖ ਤੋਂ ਗੁਰੂ ਜੀ ਉੱਚੇ ਉੱਠੇ ਹੋਏ ਐ। ਗੁਰੂ ਜੀ ਔਖ ਸੌਖ ਤੋਂ ਉੱਚੇ ਚਲੇ ਗਏ, ਸੁਰਤ ਉੱਪਰ ਚਲੇ ਗਈ। ਹੁਣ ਵੇਖੋ ਨਾ ਪਹਿਲੀ ਪੰਕਤੀ, ਹੁਣ ਸਮਝਿਓ, ਔਖੀ ਘੜੀ ਨਾ ਦੇਖਣ ਦੇਈ। ਪੜੋ।
ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤਪਾਲੇ।
ਮੇਰਾ ਮਾਲਕ ਹਰ ਸਾਹ ਨਾਲ ਪ੍ਰਤਪਾਲਣਾ ਕਰਦਾ ਹੈ। ਹਰੇਕ ਸਾਹ ਨਾਲ ਮੇਰਾ ਮਾਲਕ ਆਪਣੇ ਸੇਵਕ ਦੀ ਪ੍ਰਤਪਾਲਣਾ ਕਰਦਾ। ਇਧਰ ਧਿਆਨ ਹਾਜ਼ਰ ਰੱਖੋ, ਇਕਾਗਰਤਾ ਭੰਗ ਨਾ ਕਰਿਓ ਜਰਾ ਵੀ। ਇਧਰ ਧਿਆਨ ਰੱਖੋ ਸਿੰਘੋ ਪਿਆਰਿਓ, ਇਧਰ ਧਿਆਨ, ਗੱਲ ਆਪਾਂ ਇੱਧਰ ਕਰ ਸੁਣੋ। ਗਰਦਨਾਂ ਫੇਰ ਉਧਰ ਹੀ, ਇੱਧਰ ਰੱਖੋ ਧਿਆਨ ਬਈ। ਕੋਈ ਆਏ ਨੇ ਤੇ ਬੈਠ ਜਾਣਗੇ ਵੀਰ ਭਰਾ ਸਾਹਿਬ, ਆਪਾਂ ਇੱਧਰ ਧਿਆਨ ਜੋੜ ਕੇ ਰੱਖੋ। ਲਓ ਓਨਾ ਚਿਰ ਮੈਂ ਪੜ੍ਹਦਾ, ਫਿਰ ਧਿਆਨ ਜੁੜ ਜਾਏਗਾ। ਮੇਰਾ ਮਾਲਕ ਔਖੀ ਘੜੀ ਵੇਖਣ ਨਹੀਂ ਦਿੰਦਾ ਆਪਣੇ ਪਿਆਰਿਆਂ ਨੂੰ, ਪਰ ਜਿਨ੍ਹਾਂ ਦਾ ਚਿੱਤ ਉਹਦੇ ਨਾਲ ਜੁੜਿਆ ਹੋਵੇ, ਧੰਨ ਹੈ ਮੇਰਾ mittar ਰੱਬ, mittar ਪ੍ਰਮਾਤਮਾ। ਪਰਮਾਤਮਾ ਨਾਲ ਜਦੋਂ ਚਿੱਤ ਜੁੜ ਜਾਂਦਾ, ਫਿਰ ਉਹ ਔਖੀ ਘੜੀ ਵੇਖਣ ਹੀ ਨਹੀਂ ਦਿੰਦਾ, ਕਿਉਂਕਿ ਉਹਨੂੰ ਵੇਖਣ ਲੱਗ ਜਾਂਦੇ ਆ ਨਾ ਫਿਰ ਆਪਾਂ। ਔਖੀ ਘੜੀ ਕਿੱਥੇ ਵੇਖੀ, ਚਿੱਤ ਤੇ ਉਹਦੇ 'ਚ ਲੱਗ ਜਾਂਦਾ ਹੈ, ਇੱਧਰ ਫਸਦਾ ਹੀ ਨਹੀਂ ਫਿਰ। ਧੰਨ ਹੈ ਸਾਡਾ mittar, ਧੰਨ ਹੈ ਮੇਰਾ ਪਿਆਰਾ ਮਾਲਕ। ਹੁਣ ਆਪਾਂ ਗੁਰੂ ਗੋਬਿੰਦ singh ਦੇ ਕੋਲ ਐ ਖੜੇ ਹੋਈਏ, ਆਪਾਂ ਐ ਕਵਾਂਗੇ ਵੀ ਮੇਰਿਆ ਰੱਬਾ ਤੂੰ ਕਿੱਡੀ ਕਮਾਲ ਦੀ ਖੇਡ ਵਰਤਾਈ ਹੈ, ਵੀ ਇਹਨਾਂ ਇੰਨੀ ਤਕਲੀਫ ਦੇ ਵਿੱਚ ਵੀ ਚੜ੍ਹਦੀ ਕਲਾ 'ਚ ਨੇ। 8.75 ਸਾਲ ਦੀ ਉਮਰ ਦੇ ਵਿੱਚ ਪਿਤਾ ਦਾ ਸੀਸ ਆਇਆ ਗੁਰੂ ਗੋਬਿੰਦ singh ਦਾ, ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਆਉਂਦਾ ਗੋਬਿੰਦ ਰਾਏ ਜੀ ਦੇ ਪਾਸ, ਪਰ ਗੁਰੂ ਜੀ ਚੜ੍ਹਦੀ ਕਲਾ 'ਚ ਨੇ। ਚਿੱਤ ਕਾਹਦੇ ਨਾਲ ਜੁੜਿਆ? ਪਰਮਾਤਮਾ ਨਾਲ।